ਕੱਲ੍ਹ ਨਾ ਮੈਨੂੰ ਇੱਕ ਬੱਚੀ ਦਾ ਫੋਨ ਆਇਆ ਸਵੇਰੇ ਸਵੇਰੇ, ਮੈਨੂੰ ਕਹਿੰਦੀ ਆਂਟੀ ਆਂਟੀ, ਹੌਲੀ ਹੌਲੀ ਬੋਲੇ। ਮੈਂ ਆਖਿਆ ਪਤਾ ਨਹੀਂ ਕੀ ਗੱਲ ਹੈ। ਮੈਂ ਕਿਹਾ ਕੀ ਗੱਲ ਹੈ ਪੁੱਤ ਤੂੰ, ਮੈਂ ਕਿਹਾ ਇੰਨੀ ਹੌਲੀ ਬੋਲਦੀ ਹੈ, ਕਿਸੇ ਮੁਸੀਬਤ 'ਚ ਤਾਂ ਨਹੀਂ, ਮੈਂ ਕਿਹਾ ਕੋਈ ਦਿੱਕਤ ਤਾਂ ਨਹੀਂ ਤੈਨੂੰ? ਕਹਿੰਦੀ ਨਹੀਂ ਆਂਟੀ, ਦਿੱਕਤ ਤਾਂ ਮੈਨੂੰ ਕੋਈ ਨਹੀਂ। ਕਹਿੰਦੀ ਮੈਨੂੰ ਸ਼ਾਹੀ ਪਨੀਰ ਬਣਾਉਣਾ ਦੱਸ ਦਿਓ ਕਿਵੇਂ ਬਣਦਾ ਹੁੰਦਾ। ਮੈਂ ਕਿਹਾ ਕੀ ਗੱਲ ਹੋ ਗਈ, ਤੂੰ ਇੰਨਾ ਹੌਲੀ ਬੋਲਦੀ ਹੈ? ਕਹਿੰਦੀ ਸਾਡੇ ਆਉਣੇ ਰਿਸ਼ਤੇਦਾਰ, ਤੇ ਕਹਿੰਦੀ ਸਾਡਾ ਸੀਗਾ ਨੋਰਮਲ ਜਿਹਾ ਪਰਿਵਾਰ ਮੇਰੇ ਪੇਕਿਆਂ ਦਾ, ਤੇ ਕਹਿੰਦੀ ਮੇਰੇ ਸਹੁਰੇ ਥੋੜ੍ਹੇ ਜਿਹੇ ਤਕੜੇ ਨੇ, ਤੇ ਕਹਿੰਦੀ ਮੇਰੀ ਸੱਸ ਕਹਿੰਦੀ ਸਾਡੇ ਤਾਂ ਜਦੋਂ ਰਿਸ਼ਤੇਦਾਰ ਆਉਂਦੇ ਅਸੀਂ ਤਾਂ ਸ਼ਾਹੀ ਪਨੀਰ ਬਣਾਉਂਦੇ ਹਾਂ, ਤੇ ਕਹਿੰਦੀ ਮੈਨੂੰ ਨਹੀਂ ਬਣਾਉਣਾ ਆਉਂਦਾ। ਕਹਿੰਦੀ ਮੈਨੂੰ ਕਹਿੰਦੀ ਅਖੇ ਸ਼ਾਹੀ ਪਨੀਰ ਬਣਾ। ਮੈਂ ਕਿਹਾ ਇਹ ਬੜੀ ਗੱਲ ਆ, ਤੂੰ ਟੈਨਸ਼ਨ ਨਾ ਲੈ, ਤੇ ਤੈਨੂੰ ਮੈਂ ਵੀਡੀਓ ਭੇਜਦੀ ਹਾਂ ਤੇ ਤੂੰ ਉਹ ਵੀਡੀਓ ਨੂੰ ਦੇਖ ਕੇ ਪੁੱਤ ਉਵੇਂ ਬਣਾ ਲਈ। ਤੇਰੇ ਕੋਲ ਇੱਕ ਪਿਆਜ਼ ਟਮਾਟਰ ਗੰਢੇ ਟਮਾਟਰ ਤਾਂ ਪਏ ਹੋਣਗੇ? ਕਹਿੰਦੀ ਹੈਗੇ ਆ। ਹਰੀਆਂ ਮਿਰਚਾਂ? ਮੈਂ ਕਿਹਾ, ਕਹਿੰਦੀ ਉਹ ਵੀ ਹੈਗੀਆਂ ਨੇ। ਮੈਂ ਕਿਹਾ ਤੂੰ ਫਿਰ ਕਿਉਂ ਟੈਨਸ਼ਨ ਲੈਨੀ ਹੈਗੀ ਆ? ਮੈਂ ਕਿਹਾ, ਕਹਿੰਦੀ ਕੋਈ ਔਖਾ ਨਹੀਂ। ਮੈਂ ਕਿਹਾ ਕੋਈ ਔਖਾ ਨਹੀਂ, ਤੂੰ ਆ ਵੀਡੀਓ, ਮੈਂ ਕਿਹਾ ਮੈਨੂੰ ਨੰਬਰ ਤੂੰ ਸੈਂਡ ਕਰ ਆਪਦਾ ਤੇ ਮੈਂ ਤੈਨੂੰ ਭੇਜਾਂ। ਮੈਂ ਕਿਹਾ ਪੁੱਤ ਗੰਢੇ ਟਮਾਟਰ ਆ ਜਿਹੜੇ, ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਈ, ਜਦੋਂ ਇਹ ਤੇਲ ਜਿਹਾ ਛੱਡਣਗੇ ਨਾ ਉਦੋਂ ਬਾਅਦ ਆਪਾਂ ਪਾਵਾਂਗੇ ਜਿਹੜੇ ਅਗਲੀ ਚੀਜ਼ ਪਾਉਣੀ ਹੈ। ਸ਼ਾਹੀ ਪਨੀਰ ਬਣਾਉਣਾ ਕੋਈ ਔਖਾ ਨਹੀਂ ਕੁੜੀਓ, ਤੁਸੀਂ ਵੀ ਸਿੱਖ ਲਓ, ਕਿਉਂਕਿ ਕਈਆਂ ਦੀਆਂ ਸੱਸਾਂ ਤਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਮਾਵਾਂ ਬਣ ਕੇ ਰਹਿੰਦੀਆਂ ਨੇ, ਉਹ ਕਹਿੰਦੀਆਂ ਕੋਈ ਨਹੀਂ ਪੁੱਤ ਤੂੰ ਟੈਨਸ਼ਨ ਕਿਉਂ ਲੈਨੀ ਹੈਗੀ, ਅਸੀਂ ਬੈਠੇ ਹਾਂ, ਹੈ ਨਾ। ਤੇ ਜਿਹੜੀਆਂ ਭਾਈ ਮਾਵਾਂ ਬਣ ਕੇ ਰਹਿੰਦੀਆਂ ਉਹ ਬੁਢਾਪੇ 'ਚ ਵੀ ਸੌਖੀਆਂ ਰਹਿੰਦੀਆਂ। ਤੇ ਕਈ ਕਈ ਇਹੋ ਜਿਹੀਆਂ ਨੇ ਮੇਰੀਆਂ ਭੈਣਾਂ ਜਿਹੜੀ ਮੋਦੀ ਦੀ ਸੀਟ ਸੰਭਾਲੀ ਬੈਠੀਆਂ ਨੇ, ਸੱਸਾਂ ਬਣੀਆਂ ਬੈਠੀਆਂ ਨੇ, ਉਹਨਾਂ ਨੂੰ ਇਹ ਲੱਗਦਾ ਹੈਗਾ ਵੀ ਪਤਾ ਨਹੀਂ ਅੱਜ ਅਸੀਂ ਸੱਸਾਂ ਬਣ ਗਈਆਂ, ਅੱਜ ਅਸੀਂ ਬਹਿ ਕੇ ਰੋਹ ਮਾਰਾਂਗੀਆਂ ਤੇ ਪਤਾ ਨਹੀਂ ਕੀ ਹੋ ਜਾਊਗਾ। ਹੁੰਦਾ ਹਵਾਉਂਦਾ ਕੁਛ ਨਹੀਂ ਗਾ। ਆਪਾਂ ਨੂੰ ਕਹਿੰਦੇ ਹੁੰਦੇ ਆ ਕੋਈ, ਜੇ ਆਪਾਂ ਚੰਗੇ ਬਣ ਕੇ ਰਵਾਂਗੇ ਤਾਂ ਆਪਾਂ ਨੂੰ ਸਿਵਿਆਂ 'ਚ ਪਿਆਂ ਨੂੰ ਕੋਈ ਯਾਦ ਕਰੂਗਾ, ਜੇ ਮਾੜੇ ਬਣ ਕੇ ਰਵਾਂਗੇ ਤਾਂ ਅਗਲਾ ਆਖੂਗਾ ਚੰਗਾ ਮਗਰੋਂ ਲਹਿ ਗਿਆ। ਗੱਲਾਂ ਦੋ ਹੀ ਹੁੰਦੀਆਂ ਨੇ। ਮੈਂ ਉਹਨੂੰ ਦੱਸ ਫਿਰ ਆ ਵੀਡੀਓ ਭੇਜੀ, ਉਹਨੇ ਵਿਚਾਰੀ ਨੇ ਉਸ ਤਰੀਕੇ ਨਾਲ ਬਣਾਇਆ। ਜਦੋਂ ਥੋੜ੍ਹੇ ਜਿਹੇ ਪਿਆਜ਼ ਟਮਾਟਰ ਕੁੜੀਓ ਆਹ ਤੇਲ ਛੱਡ ਦੇਣ ਨਾ, ਤੇ ਉਦੋਂ ਫਿਰ ਨਮਕ ਮਿਰਚ ਮਸਾਲਾ ਇਹ ਸਾਰਾ ਕੁਛ ਪਾ ਲਓ, ਹੈ ਨਾ। ਤੇ ਮੈਂ ਫਿਰ ਉਹਨੂੰ ਪੁੱਛਿਆ, ਮੈਂ ਕਿਹਾ ਪੁੱਤ ਕਰੀਮ ਪਈ ਆ ਘਰੇ ਦੁੱਧ ਦੀ? ਕਹਿੰਦੀ ਆਂਟੀ ਉਹ ਵੀ ਹੈਗੀ ਆ। ਮੈਂ ਕਿਹਾ ਉਹ ਵੀ ਮੈਂ ਤੈਨੂੰ ਦੱਸੂੰਗੀ ਵੀ ਕਿਹੜੇ ਤਰੀਕੇ ਨਾਲ ਪਾਉਣੀ ਹੈ ਤੇ ਕਿਵੇਂ ਆਪਾਂ ਬਣਾਉਣੀ ਹੈਗੀ ਆ। ਇੱਕ ਵਾਰੀ ਤੂੰ ਇਹਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਨਮਕ ਮਿਰਚ ਪਾ ਲਈ। ਇਹਦੇ ਵਿੱਚ ਹਲਕਾ ਨਮਕ ਮਿਰਚ ਪੈਂਦਾ ਹੁੰਦਾ, ਜ਼ਿਆਦਾ ਤੇਜ਼ ਨਮਕ ਮਿਰਚ ਨਹੀਂ ਪੈਂਦਾ ਜੀ ਸ਼ਾਹੀ ਪਨੀਰ ਦੇ ਵਿੱਚ। ਭੈਣੋ ਯਾਦ ਰੱਖਿਓ ਇਸ ਗੱਲ ਨੂੰ, ਬਹੁਤ ਹੀ ਸੌਖੇ ਤਰੀਕੇ ਨਾਲ ਬਣੂਗਾ ਇਹ। ਜਿਹੜਾ ਢਾਬੇ 'ਤੇ ਆਪਾਂ ਜਾਂਦੇ ਹਾਂ 3-300, 350-300 ਰੁਪਈਆ ਪਲੇਟ ਦਾ ਲੈ ਲੈਂਦੇ ਨੇ ਤੇ ਹੁੰਦਾ ਉਹਦੇ ਵਿੱਚ ਕੁਝ ਵੀ ਨਹੀਂ, ਤਿੰਨ ਕਾਣੇ ਵੀ ਨਹੀਂ ਹੁੰਦੇ ਉਹਦੇ ਵਿੱਚ, ਤੇ ਉਹ ਆਪਣੇ ਤੋਂ ਇੰਨੇ ਪੈਸੇ ਲਾ ਲੈਂਦੇ ਆ। ਤੁਸੀਂ ਘਰੇ ਬਣਾਇਆ ਕਰੋ, ਨਾਲੇ ਆਪਣੇ ਬੱਚਿਆਂ ਨੂੰ ਖਵਾਇਆ ਕਰੋ, ਵੀਰਾਂ ਨੂੰ ਖਵਾਇਆ ਕਰੋ, ਨਾਲੇ ਝਟਪਟ ਦੀ ਰੈਸਪੀ ਹੈ, ਸਿਰਫ ਮਿੰਟ ਹੀ ਇਹਨੂੰ 3 ਲੱਗਦੇ ਨੇ। ਤੇ ਲਓ ਜੀ ਇਹਦੇ ਵਿੱਚ ਪਾਤੀ ਜੀ ਆਪਾਂ ਕਰੀਮ। ਹੁਣ ਜਿਹੜੀ ਮੇਰੇ ਕੋਲ ਦੁੱਧ ਦੀ ਇਕੱਠੀ ਕੀਤੀ ਪਈ ਸੀ, ਤੇ ਉਹ ਕੁੜੀ ਮੈਨੂੰ ਦੱਸੇ, ਕਹਿੰਦੀ ਆਂਟੀ ਮੈਂ ਨਾ ਦੁੱਧ ਗਰਮ ਕਰਦੀ ਹੁੰਦੀ ਹਾਂ ਤੇ ਮਲਾਈ ਲਾਹੁੰਦੀ ਹੁੰਦੀ ਹਾਂ। ਮੈਂ ਕਿਹਾ ਚੱਲ ਫਸ ਫਿਰ ਅੱਜ ਸ਼ਾਹੀ ਪਨੀਰ ਤੇ ਮਲਾਈ ਪਾਈ ਤੂੰ, ਦੇਖੀ ਤੇਰਾ ਪਨੀਰ ਬਣਦਾ। ਅਗਰ ਮਲਾਈ ਨਾ ਹੋਵੇ ਨਾ ਕੁਦਰਤੀ, ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਵੀ ਆਪਾਂ ਨਹੀਂ ਲਾਹੁੰਦੇ, ਹੈ ਨਾ, ਇਹਦਾ ਵੀ ਤਰੀਕਾ ਆਪਣੇ ਕੋਲੇ ਹੈਗਾ। ਕੁਦਰਤੀ ਮਲਾਈ ਨਾ ਹੋਵੇ ਤਾਂ ਥੋੜ੍ਹਾ ਜਿਹਾ ਪਨੀਰ ਨਾ ਇੱਕ ਸਲਾਈਸ ਚੱਕ ਕੇ ਉਹਦਾ ਤੇ ਵਿੱਚ ਕੱਦੂਕਸ ਕਰ ਦਿਓ, ਕੱਦੂਕਸ ਕਰ ਦਿਓ ਪਨੀਰ ਨੂੰ ਇਹਦੇ ਵਿੱਚ। ਦੇਖੋ ਫਿਰ ਇਹ ਕਿੱਡਾ ਸੋਹਣਾ ਮਤਲਬ ਕਿ ਇਹਦਾ ਉਹ ਬਣ ਕੇ ਆਉਂਦਾ। ਦੇਖੋ ਤੁਸੀਂ ਮਲਾਈ ਦੇ ਨਾਲ ਕਿੰਨਾ ਸੋਹਣਾ ਇਹਨੇ ਬਣਿਆ ਹੈ ਤੇ ਨਾਲੇ ਇਹ ਨਾਲ ਦੀ ਨਾਲ ਛੱਡੀ ਜਾਂਦਾ ਹੈਗਾ ਜੀ ਤੇਲ ਘਿਓ। ਵਧੀਆ ਇਹਦਾ ਮਤਲਬ ਕਿ ਬਣ ਜਾਂਦੀ ਹੈਗੀ ਹੈ ਤਰੀ। ਤੇ ਉਸ ਤੋਂ ਬਾਅਦ ਤੁਸੀਂ ਪਾ ਦਿਓ ਪਨੀਰ। ਪਨੀਰ ਬਣਾਉਣਾ, ਸ਼ਾਹੀ ਪਨੀਰ ਬਣਾਉਣਾ ਕੋਈ ਔਖਾ ਨਹੀਂ, ਪਰ ਮੈਂ ਭੈਣਾਂ ਨੂੰ ਇਹੀ ਕਹੂੰਗੀ, ਭੈਣੋ ਜੇ ਤੁਹਾਨੂੰ ਪਤਾ ਹੁੰਦਾ ਪਰਤਿਆਵੇ ਨਾ ਲਿਆ ਕਰੋ ਕੁੜੀਆਂ ਦੇ ਵਿਚਾਰੀਆਂ ਦੇ, ਤੁਸੀਂ ਦੱਸ ਦਿਆ ਕਰੋ। ਕੋਈ ਆਪਣੇ ਸਟਾਰ ਨਹੀਂ ਲਹਿਣ ਲੱਗੇ ਇਹਦੇ ਨਾਲ, ਕੋਈ ਸਟਾਰ ਨਹੀਂ ਲਹਿੰਦੇ ਆਪਣੇ ਇਹਦੇ ਨਾਲ, ਸਗੋਂ ਸ਼ਾਬਾਸ਼ ਦਿੰਦੇ ਨੇ ਮਾਪੇ ਵੀ ਉਹਨਾਂ ਦੇ ਵੀ ਹਾਂ ਭਾਈ ਮੇਰੀ ਧੀ ਨੂੰ ਸੱਸ ਚੰਗੀ ਟੱਕਰੀ ਹੈ ਜਿਹੜੀ ਧੀ ਬਣਾ ਕੇ ਰੱਖਦੀ ਹੈ। ਇਹਦੇ 'ਚ ਕੋਈ ਆਪਣਾ ਟੌਰਾ ਨਹੀਂ ਲਹਿਣ ਲੱਗਿਆ। ਜਿਹੋ ਜਿਹਾ ਆਪਾਂ ਕਰਦੇ ਆ ਫਿਰ ਉਹੋ ਜਿਹਾ ਗਾਂਹ ਤੋਂ ਆਪਾਂ ਨੂੰ ਮਿਲਦਾ। ਆਪਣੀਆਂ ਕੁੜੀਆਂ ਵੀ ਕਿਸੇ ਦੇ ਘਰੇ ਗਈਆਂ ਹੋਣਗੀਆਂ, ਹਨਾ। ਵਧੀਆ ਰਿਹਾ ਕਰੋ। ਆ ਲਓ ਜੀ, ਆਪਣਾ ਬਣ ਗਿਆ ਸ਼ਾਹੀ ਪਨੀਰ। ਥੋੜਾ ਜਿਹਾ ਇਹਨੂੰ ਬਸ ਸੇਕ ਲਵਾ ਲਓ, ਹੋਰ ਕੁਝ ਨਹੀਂ ਕਰਨਾ। ਜਦੋਂ ਪਲੇਟਾਂ 'ਚ ਪਾਵਾਂਗੇ ਤੇ ਉੱਤੋਂ ਦੀ ਥੋੜਾ ਥੋੜਾ ਘਿਓ ਪਾਵਾਂਗੇ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਤੇ ਉਹ ਕੁੜੀ ਨੇ ਵਿਚਾਰੀ ਨੇ ਮੈਨੂੰ ਫੋਨ ਕੀਤਾ, ਕਹਿੰਦੀ ਮੈਡਮ ਬਹੁਤ ਹੀ, ਕਹਿੰਦੀ ਆਂਟੀ ਵਧੀਆ ਬਣਿਆ, ਤੇ ਕਹਿੰਦੀ ਸਾਡੇ ਰਿਸ਼ਤੇਦਾਰਾਂ ਨੇ ਵੀ ਸਲਾਹਿਆ, ਕਹਿੰਦੀ ਕਿ ਕਹਿੰਦੇ ਬੜਾ ਸਵਾਦ ਪਨੀਰ ਬਣਿਆ, ਤੇ ਕਹਿੰਦੀ ਮੇਰੀ ਤਾਂ ਰੂਹ ਖੁਸ਼ ਹੋ ਗਈ, ਤੇ ਕਹਿੰਦੀ ਆਂਟੀ ਜੇ ਮੈਨੂੰ ਕੋਈ ਹੋਰ ਜ਼ਰੂਰਤ ਪਈ ਮੇਰਾ ਫੋਨ ਚੱਕ ਲਓਗੇ? ਮੈਂ ਕਿਹਾ ਕੋਈ ਨਹੀਂ ਪੁੱਤ, ਤੇਰਾ ਫੋਨ ਮੈਂ ਚੱਕ ਲੂੰਗੀ। ਤੇ ਬਾਕੀ ਤੁਸੀਂ ਮੈਂ ਕਿਹਾ ਮੇਰੀਆਂ ਵੀਡੀਓ ਦੇਖਦੇ ਰਿਹਾ ਕਰੋ, ਲਾਈਕ ਕਮੈਂਟ ਕਰਦੇ ਰਿਹਾ ਕਰੋ। ਮੈਨੂੰ ਤਾਂ ਬਸ ਇੰਨਾ ਹੀ ਰਹਿੰਦਾ ਵੀ ਹਾਂ ਵੀ ਮੇਰੀ ਵੀਡੀਓ ਸਾਰਿਆਂ ਨੂੰ ਸੋਹਣੀ ਲੱਗੀ, ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਨੇ ਤੇ ਕਿੱਥੇ ਮੇਰੀ ਵੀਡੀਓ ਜਾ ਰਹੀ ਹੈ ਤੇ ਕਿਹਨੂੰ ਕਿਹਨੂੰ ਪਸੰਦ ਆਈ। ਬੀਬੀਓ ਭੈਣੋ ਸਾਰੀਆਂ ਆਪਣੇ ਪਹਿਲਾਂ ਸ਼ੁਰੂ 'ਚ ਹੀ ਚੱਕਿਆ ਕਰੋ ਤੇ ਲਾਈਕ ਮਾਰ ਦਿਆ ਕਰੋ ਆਪਣੀ ਵੀਡੀਓ ਨੂੰ, ਠੀਕ ਹੈ ਜੀ। ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਉੱਤੇ ਥੋੜਾ ਜਿਹਾ ਧਨੀਆ ਛਿੜਕ ਦਿਓ, ਮੈਂ ਕਹਿੰਦੀ ਹਾਂ ਫਿਰ ਤਾਂ ਕਿਆ ਬਾਤਾਂ ਨੇ। ਜਦੋਂ ਧਨੀਆ ਛਿੜਕਤਾ ਉੱਤੇ ਤੇ ਆਪਾਂ ਥੋੜਾ ਜਿਹਾ ਕੱਟ ਕੇ ਤੇ ਲਓ ਜੀ ਬਣ ਗਿਆ ਆਪਣਾ ਸ਼ਾਹੀ ਪਨੀਰ। ਦੱਸੋ ਕਿਹਨੂੰ ਕਿਹਨੂੰ ਚੰਗਾ ਲੱਗਿਆ ਤੇ ਕੌਣ ਕੌਣ ਅੱਜ ਬਣਾਉਣ ਸਿੱਖ ਗਈ। ਧਰ ਲਓ ਕੜਾਹੀ ਅੱਜ ਤੇ ਬਣਾ ਲਓ ਸ਼ਾਹੀ ਪਨੀਰ। ਤੁਸੀਂ ਵੀ ਕਿ ਜਿਹੜੀਆਂ ਜਿਹੜੀਆਂ ਅੱਜ ਸ਼ਾਹੀ ਪਨੀਰ ਬਣਾਉਣਾ ਸਿੱਖ ਗਈਆਂ ਭਾਈ, ਮੈਨੂੰ ਕਮੈਂਟ ਜ਼ਰੂਰ ਕਰਿਓ। ਤੇ ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ।